ਸਿਰਫ ਮਾਲਕ ਨੇ ਉੱਨੀ ਲੱਖ ਰੁਪਈਆ ਮੰਗਿਆ, ਬਹੁਤ ਸਾਰਾ ਸਮਾਨ ਕੋਠੀ ਦਾ ਨਾਲ ਹੀ ਵੇਚਣਾ। ਪਰ ਤੁਸੀਂ ਕੋਠੀ ਨੂੰ ਜਦੋਂ ਦੇਖੋਗੇ, ਕੋਠੀ ਦੀ ਜਗ੍ਹਾ ਦੇਖੋਗੇ, ਤੁਸੀਂ ਮੰਨਣਾ ਨਹੀਂ ਹੈਗਾ ਵੀ ਕੋਠੀ ਦਾ ਇੰਨਾ ਘੱਟ ਰੇਟ ਵੀ ਹੋ ਸਕਦਾ ਹੈ ਤੇ ਜਗ੍ਹਾ ਵੀ ਰਜਿਸਟਰੀ ਵਾਲੀ ਹੈ ਇਹਦੀ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜਿੰਨੇ ਵੀ ਤੁਸੀਂ ਆਪਣੀ ਵੀਡੀਓ ਨੂੰ ਦੇਖ ਰਹੇ ਹੋ ਜੀ, ਤੁਹਾਡੇ ਕੋਲੇ ਵੀ ਕਿਸੇ ਵੀ ਏਰੀਆ 'ਚ ਕੋਠੀ ਹੈ, ਘਰ ਹੈ, ਮਕਾਨ ਹੈ, ਕੁਝ ਵੀ ਹੈ, ਚਾਹੇ ਤੁਸੀਂ ਵੇਚਣਾ ਜੇਕਰ ਚਾਹੁੰਦੇ ਹੋ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ, ਆਪਣੇ ਕੋਲੇ ਭੇਜ ਕੇ ਬਿਲਕੁਲ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਇੱਕ ਵੀਡੀਓ ਪੂਰੀ ਜਾਣਕਾਰੀ ਪੰਜ ਤੋਂ ਸੱਤ ਫੋਟੋਆਂ ਸੀ, ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੈਂ ਦੱਸ ਦਿੰਦਾ ਵੀ ਜਿਹੜੀ ਜਗ੍ਹਾ ਆਪਾਂ ਨੂੰ ਮਿਲੂਗੀ ਉਹ ਜਗ੍ਹਾ ਹੀ ਦਸ ਵਿਸਵੇ ਹੈ, ਬਹੁਤ ਜ਼ਿਆਦਾ ਖੁੱਲੀ ਆਪਾਂ ਨੂੰ ਜਗ੍ਹਾ ਮਿਲ ਜੂਗੀ ਕੋਠੀ ਦੀ। ਤੇ ਅੰਦਰ ਤੁਹਾਨੂੰ ਮੈਂ ਲੈ ਕੇ ਚੱਲਦਾ, ਪਹਿਲਾਂ ਤਾਂ ਤੁਸੀਂ ਅੰਦਰੋਂ ਕੋਠੀ ਚੈੱਕ ਕਰੋ, ਸਾਰਾ ਕੁਝ ਤੁਹਾਨੂੰ ਮੈਂ ਦਿਖਾ ਰਿਹਾ। ਸਾਹਮਣੇ ਤੁਸੀਂ ਦੇਖੋਗੇ ਜਦੋਂ ਆਪਾਂ ਨੂੰ ਸਾਹਮਣੇ ਮਿਲੂਗਾ ਤੂੜੀ ਵਾਲਾ ਇੱਕ ਪੂਰਾ ਵੱਡਾ ਕੋਠਾ ਜੀ, ਤੂੜੀ ਵਾਲੀ ਸੁਭਾਤ ਲਾ ਲਓ, ਤੂੜੀ ਵਾਲਾ ਕੋਠਾ ਲਾ ਲਓ ਜੀ। ਤੇ ਬਾਹਰਲੀ ਸਾਈਡ ਪਸ਼ੂ ਬੰਨਣ ਵਾਸਤੇ ਥਾਂ ਤੇ ਸਾਰੀ ਕੋਠੀ ਦਾ ਜਿਹੜਾ ਵਿਹੜਾ ਹੈਗਾ, ਵਿਹੜੇ ਦੇ ਵਿੱਚ ਆਪਾਂ ਨੂੰ ਲੋਕ ਟਾਈਲਾਂ ਲੱਗੀਆਂ ਹੋਈਆਂ ਮਿਲ ਜਾਣਗੀਆਂ। ਲੋਕ ਇੱਟਾਂ ਵੀ ਕਹਿ ਦਿੰਦੇ ਆ, ਲੋਕ ਟਾਈਲਾਂ ਵੀ ਕਹਿ ਦਿੰਦੇ ਆ, ਠੀਕ ਹੈ ਜੀ। ਤੇ ਸਾਹਮਣੇ ਆਪਾਂ ਨੂੰ ਇੱਕ ਪਾਸੇ ਚੁੰਡ ਦੇ ਵਿੱਚ ਬਾਥਰੂਮ ਏਰੀਆ ਮਿਲ ਜੂਗਾ ਤੇ ਇੱਕ ਛੋਟੀ ਜੀ ਇੱਕ ਪਾਸੇ ਲੋਬੀ ਪਾਈ ਹੋਈ ਹੈ ਨਿੱਕੀ ਜੀ, ਤੇ ਉਹ ਵਾਸ਼ਿੰਗ ਮਸ਼ੀਨ ਰੱਖਣ ਵਾਸਤੇ ਹੁੰਦੀ ਹੈ ਜੀ। ਤੇ ਟਾਈਲਾਂ ਟੂਲਾਂ ਸਾਰੀਆਂ ਲੱਗੀਆਂ ਹੋਈਆਂ, ਜੋੜੀਆਂ ਸਾਰੀਆਂ ਲੱਗੀਆਂ ਹੋਈਆਂ ਤੇ ਟੂਟੀਆਂ ਦਾ, ਟਾਈਲਾਂ ਦਾ ਸਾਰਾ ਕੰਮ ਜਿੰਨਾ ਹੁੰਦਾ ਸਾਰਾ ਕੰਪਲੀਟ ਇਹਨਾਂ ਨੇ ਕਰਵਾਇਆ ਹੋਇਆ ਹੈ। ਜਿਹੜੀ ਕੋਠੀ ਹੈ ਬਹੁਤ ਸ਼ੌਂਕ ਨਾਲ ਮਾਲਕਾਂ ਨੇ ਤਿਆਰ ਕਰਵਾਈ ਸੀਗੀ ਤੇ ਕਿਸੇ ਕਾਰਨ ਕਰਕੇ ਸੇਲ ਕਰਨੀ ਪੈ ਰਹੀ ਆ। ਸੇਲ ਵੀ ਜਮਾ ਇਹਨਾਂ ਨੇ ਸਸਤੀ ਕਰਨੀ ਹੈ। ਤੁਸੀਂ ਕੋਠੀ ਤਾਂ ਦੇਖ ਲਈ ਬਾਹਰੋਂ ਤੇ ਅੰਦਰੋਂ ਤੁਸੀਂ ਦੇਖੋਗੇ ਦੇਖਦੇ ਰਹਿ ਜਾਓਗੇ। ਤੇ ਰੇਟ ਸਿਰਫ ਇਹਨਾਂ ਨੇ ਉੱਨੀ ਲੱਖ ਰੁਪਈਆ ਕਿਹਾ ਹੈਗਾ, ਉੱਨੀ ਲੱਖ ਚੋਂ ਵੀ ਮਾੜਾ ਮੋਟਾ ਘੱਟ ਜੂਗਾ, ਜ਼ਿਆਦਾ ਤਾਂ ਨਹੀਂ ਹੋਣਾ, ਬਾਕੀ ਡਿਸਕਾਊਂਟ ਜ਼ਰੂਰ ਹੋ ਜੂਗਾ। ਬਾਕੀ ਜਦੋਂ ਆਪਾਂ ਅੰਦਰ ਚੱਲਾਂਗੇ ਤੁਸੀਂ ਦੇਖੋ ਜੀ, ਨੀਚੇ ਜੇ ਗੱਲ ਕਰੀਏ ਆਪਾਂ ਫਰਸ਼ ਦੀ ਤਾਂ ਸਾਰੇ ਕਿਤੇ ਸਾਰੀ ਕੋਠੀ ਦੇ ਵਿੱਚ ਆਪਾਂ ਨੂੰ ਮਾਰਬਲ ਪੱਥਰ ਲੱਗਿਆ ਹੋਇਆ ਮਿਲੂਗਾ ਜੀ। ਸਭ ਤੋਂ ਪਹਿਲਾਂ ਤਾਂ ਬਾਹਰਲਾ ਕਮਰਾ ਤੁਸੀਂ ਚੈੱਕ ਕਰੋ, ਡਰਾਇੰਗ ਰੂਮ ਆ ਗਿਆ ਜੀ, ਪੂਰਾ ਖੁੱਲ੍ਹਾ ਡੁੱਲਾ ਤੇ ਡਾਊਨ ਸੀਲਿੰਗ ਕਰਵਾਈ ਹੋਈ ਹੈ, ਪੀ ਵੀ ਸੀ ਕਰਵਾਈ ਹੋਈ ਹੈ, ਲਾਈਟਿੰਗ ਪੂਰੀ ਪਾਈ ਹੋਈ ਹੈ, ਦੇਖੋ ਤੁਸੀਂ। ਤੇ ਵਾਲਪੇਪਰ ਦਾ design ਬਹੁਤ ਸੋਹਣਾ ਇਹਨਾਂ ਨੇ ਪਵਾਇਆ ਹੋਇਆ ਹੈ। ਬਾਕੀ ਕੋਠੀ ਹੈ ਜਿਹੜੀ ਬਹੁਤ ਵਧੀਆ ਤੇ ਬਹੁਤ ਰੀਝਾਂ ਨਾਲ ਇਹਨਾਂ ਨੇ ਬਣਵਾਈ ਹੈ। ਬਾਕੀ ਦੇਖੋ ਸ਼ੋਕੇਸ ਬਣਵਾਇਆ ਹੋਇਆ ਕੰਧ ਦੇ ਵਿੱਚ ਤੇ ਸਾਰੀ ਕੋਠੀ ਹੈ ਜਿਹੜੀ ਆਪਾਂ ਨੂੰ ਕੰਪਲੀਟ ਕੀਤੀ ਹੋਈ ਮਿਲੂਗੀ, ਕੋਈ ਮੁਰੰਮਤ ਕੋਈ ਕੰਮ ਕੋਠੀ ਹੈ ਜਿਹੜੀ ਨਹੀਂ ਪਾਲਦੀ। ਬਾਕੀ ਜਿਹੜਾ ਮਾਰਬਲ ਪੱਥਰ ਨੀਚੇ ਲੱਗਿਆ ਹੋਇਆ ਉਹ ਵੀ ਪੂਰਾ ਵਧੀਆ ਲੱਗਿਆ ਹੋਇਆ ਹੈ। ਤੇ ਜਿਹੜਾ ਡਰਾਇੰਗ ਰੂਮ ਆਪਾਂ ਦੇਖਿਆ, ਡਰਾਇੰਗ ਰੂਮ ਦੇ ਬਿਲਕੁਲ ਸਾਹਮਣੇ ਆਪਾਂ ਨੂੰ ਕਿਚਨ ਮਿਲੂਗਾ। ਕਿਚਨ ਦੇ ਵਿੱਚ ਦੇਖੋ ਪੱਖਾ ਲੱਗਿਆ ਹੋਇਆ ਜੀ ਉੱਪਰ ਛੱਤ ਤੇ, ਤੇ ਜਿੰਨਾ ਲੱਕੜ ਦਾ ਕੰਮ ਹੋਇਆ ਬਹੁਤ ਵਧੀਆ ਇਹਨਾਂ ਨੇ ਕਰਵਾਇਆ ਹੋਇਆ। ਲੱਕੜ, ਸਮਾਈਕਾ ਸਾਰਾ ਕੁਝ ਜੋ ਵੀ ਲੱਗਿਆ ਹੋਇਆ ਬਹੁਤ ਵਧੀਆ ਲੱਗਿਆ ਹੋਇਆ। ਮਾਲਕ ਨੇ ਕਿਹਾ ਵੀ ਜਿੰਨਾ ਸਮਾਨ ਤੁਸੀਂ ਦੇਖ ਰਹੇ ਹੋ ਕਿਚਨ ਦੇ ਵਿੱਚ ਸਾਰਾ ਕੁਝ ਇਹਨਾਂ ਨੇ ਇੱਦਾਂ ਹੀ ਛੱਡ ਦੇਣਾ, ਜਿੰਨਾ ਫਰਨੀਚਰ ਦਾ, ਜਿੰਨਾ ਵੀ ਲੱਕੜ ਦਾ, ਜਿੰਨੇ ਵੀ ਪੱਖੇ ਲੱਗੇ ਹੋਏ ਨੇ। ਬਾਕੀ ਬੈੱਡ ਵੀ ਫਿਕਸ ਨੇ, ਉਹ ਵੀ ਤੁਹਾਨੂੰ ਮੈਂ ਦੱਸ ਦੇਣਾ ਵੀ ਇਹਨਾਂ ਨੇ ਨਾਲ ਹੀ ਦੇਣੇ ਆ ਜੀ। ਤੇ ਕੁਛ ਕੁ ਸਮਾਨ ਜਿਹੜਾ ਇਹਨਾਂ ਦਾ ਹੈਗਾ ਉਹ ਚੱਕਣਗੇ, ਬੈੱਡ, ਪੱਖੇ ਤੇ ਆਹ ਕੁਛ ਵਿੱਚ ਇਹਨਾਂ ਨੇ ਦੇ ਦੇਣੇ ਆ ਜੀ। ਬਾਕੀ ਸਾਹਮਣੇ ਇੱਕ ਏਸੀ ਵੀ ਲੱਗਿਆ ਹੋਇਆ, ਉਹ ਇਹਨਾਂ ਨੇ ਵਿੱਚ ਨਹੀਂ ਦੇਣਾ ਸੀ, ਏਸੀ ਪੱਟਣਗੇ। ਬਾਕੀ ਤੁਸੀਂ ਮਾਲਕ ਨਾਲ ਗੱਲ ਕਰ ਲਿਓ ਤੇ ਜ਼ਿਆਦਾ ਤੁਹਾਨੂੰ ਮਾਲਕ ਦੱਸ ਦੇਣਗੇ। ਬਾਕੀ ਜਿਹੜੀਆਂ ਪੌੜੀਆਂ ਲੋਬੀ ਦੇ ਵਿੱਚੋਂ ਉੱਪਰ ਨੂੰ ਜਾਂਦੀਆਂ, ਦੇਖੋ ਤੁਸੀਂ ਜੋ ਵੀ ਪੱਥਰ ਵਗੈਰਾ ਹੁੰਦਾ ਸਾਰਾ ਇਹਨਾਂ ਨੇ ਲਗਵਾ ਕੇ ਪੂਰੀ ਕੰਪਲੀਟ ਕੀਤੀ ਹੋਈ ਹੈ। ਤੇ ਮਤਲਬ ਕਿ ਥੋੜ੍ਹਾ ਜਿਹਾ ਕੰਮ ਰਹਿੰਦਾ, ਜਿਹੜੀ ਗਰਿੱਲ ਹੁੰਦੀ ਹੈ ਉਹ ਨਹੀਂ ਲੱਗੀ ਹੋਈ ਇਕੱਲੀ, ਬਾਕੀ ਸਾਰਾ ਕੰਮ ਕੰਪਲੀਟ ਹੈ ਜੀ ਪੌੜੀਆਂ ਦਾ। ਤੇ ਉੱਪਰ ਦੇਖੋ ਜੀ ਸ਼ੀਸ਼ੇ ਵਗੈਰਾ ਇਹਨਾਂ ਨੇ ਪਵਾਏ ਹੋਏ ਆ। ਤੇ ਸਾਹਮਣੇ ਆਪਾਂ ਜਦੋਂ ਚੱਲਾਂਗੇ ਇੱਧਰਲੀ ਸਾਈਡ, ਇੱਧਰਲੀ ਸਾਈਡ ਇੱਕ ਪਾਸੇ ਇਹਨਾਂ ਨੇ ਪੂਜਾ ਰੂਮ ਬਣਵਾਇਆ ਹੋਇਆ ਹੈ। ਪੂਜਾ ਰੂਮ ਵੀ ਬਹੁਤ ਵਧੀਆ, ਮਤਲਬ ਕਿ ਇੱਕ ਪਾਸੇ ਬਣਿਆ ਹੋਇਆ ਤੇ ਨਾ ਤਾਂ ਕੋਈ ਫਾਲਤੂ ਚ ਇੱਧਰ ਜਾਣਾ, ਜਦੋਂ ਬਾਬਾ ਜੀ ਦੇ ਦਰਸ਼ਨ ਕਰਨੇ ਜਦੋਂ ਟਾਈਮ ਹੋਇਆ ਉਦੋਂ ਹੀ ਜਾਣਾ, ਬੇਫਾਲਤੂ ਤੋਂ ਨਹੀਂ ਜਾਣਾ ਜੀ ਇੱਧਰ। ਤੇ ਕਈ ਆਪਾਂ ਦੇਖਦੇ ਹਾਂ ਜੀ ਕੋਠੀਆਂ ਦੇ ਵਿੱਚ ਵੀ ਜਿਹੜੇ ਪੂਜਾ ਰੂਮ ਹੁੰਦੇ ਆ ਤੇ ਗਲਤ ਥਾਵਾਂ ਤੇ ਵੀ ਹੁੰਦੇ ਆ ਕਈ, ਜਿਵੇਂ ਕਿ ਪੌੜੀਆਂ ਦੇ ਨੀਚੇ ਹੋ ਗਏ, ਇੱਦਾਂ ਨਹੀਂ ਹੋਣਾ ਚਾਹੀਦਾ ਜੀ। ਬਾਬਾ ਜੀ ਦਾ ਰੂਮ ਹੈ, ਇੱਕ ਪਾਸੇ ਸਹੀ ਰਹਿੰਦਾ ਜੀ। ਬਾਕੀ ਇਹਨਾਂ ਨੇ ਵਧੀਆ ਬਣਵਾਇਆ ਹੋਇਆ। ਤੇ ਮੈਂ ਆ ਬੇਨਤੀ ਕਰੂੰਗਾ ਜੀ, ਜਿਨ੍ਹਾਂ ਨੇ ਵੀ ਨਵੀਂ ਕੋਠੀ ਪਾਉਣੀ ਹੈ ਤੇ ਜਿਹੜਾ ਪੂਜਾ ਰੂਮ ਆਪਾਂ ਬਣਵਾਉਣਾ ਹੈਗਾ ਉਹ ਇੱਕ ਪਾਸੇ ਬਣਵਾਉਣਾ ਜੀ। ਪੌੜੀਆਂ ਦੇ ਨੀਚੇ ਤਾਂ ਖਾਸ ਕਰਕੇ ਧਿਆਨ ਰੱਖਿਓ ਵੀ ਪੌੜੀਆਂ ਦੇ ਨੀਚੇ ਤਾਂ ਹੋਵੇ ਨਾ ਜੀ। ਜਿਹੜੇ ਕਮਰੇ ਦੇ ਵਿੱਚ ਆਪਾਂ ਖੜ੍ਹੇ ਹਾਂ, ਤੁਸੀਂ ਦੇਖੋ ਜੀ ਇਹਨਾਂ ਨੇ ਆਹ ਕਮਰਾ ਜਿਹੜਾ ਤਿਆਰ ਕਰਵਾਇਆ ਹੋਇਆ, ਬਹੁਤ ਸ਼ੌਂਕ ਨਾਲ ਕਰਵਾਇਆ ਹੋਇਆ। ਤੁਸੀਂ ਸਾਰਾ ਕੁਝ ਦੇਖ ਹੀ ਲਿਆ। ਤੇ ਵਧੀਆ ਵਾਲਪੇਪਰ ਇਹਨਾਂ ਨੇ ਲਗਵਾਏ ਹੋਏ ਨੇ ਤੇ ਕੋਰਨਰ ਦੇ ਵਿੱਚ ਇੱਕ ਲੱਕੜ ਦਾ design ਵਾਸਤੇ ਬਣਵਾਇਆ ਹੋਇਆ ਬਹੁਤ ਵਧੀਆ। ਬਾਕੀ ਵਾਲਪੇਪਰ ਜਿਹੜਾ ਲੱਗਿਆ ਹੋਇਆ ਵਧੀਆ ਕੁਆਲਿਟੀ ਦਾ ਇਹਨਾਂ ਨੇ ਲਗਵਾਇਆ ਹੋਇਆ ਹੈ। ਤੇ ਮਾਲਕ ਨੇ ਕਿਹਾ ਹੈਗਾ ਵੀ ਕੋਠੀ ਹੈ ਜਿਹੜੀ ਬਹੁਤ ਰੀਝਾਂ ਨਾਲ ਤਿਆਰ ਕਰਵਾਈ ਹੋਈ ਹੈ, ਸਾਰਾ ਕੰਮ ਆਪਾਂ ਨੂੰ ਵਧੀਆ ਕੀਤਾ ਕਰਾਇਆ ਮਿਲੂਗਾ। ਬਾਕੀ ਜ਼ਿਆਦਾਤਰ ਤਾਂ ਮਤਲਬ ਕਿ ਕੰਪਲੀਟ ਕੀਤੀ ਹੋਈ ਹੈ ਕੋਠੀ ਤੇ ਥੋੜ੍ਹਾ ਬਹੁਤਾ ਰੰਗ ਕਰਵਾਉਣਾ ਪਊਗਾ ਜੀ। ਕੋਠੀ ਇਹਨਾਂ ਨੇ ਰੰਗ ਨਹੀਂ ਕਰਵਾਈ ਸੀ ਤੇ ਰੰਗ ਦੀ ਇਹਨੂੰ ਫਿਲਹਾਲ ਲੋੜ ਵੀ ਹੈ ਨਹੀਂ, ਕਿਉਂਕਿ ਨਵੀਂ ਕੋਠੀ ਹੈ ਤੇ ਨਵੀਂ ਨੂੰ ਕੋਠੀ ਨੂੰ ਰੰਗ ਦੀ ਕੋਈ ਜ਼ਿਆਦਾ ਲੋੜ ਨਹੀਂ ਪੈਂਦੀ ਜੀ। ਬਾਕੀ ਕਮਰੇ ਜਿਹੜੇ ਬਣੇ ਹੋਏ ਨੇ, ਬਾਹਰਲਾ ਕਮਰਾ ਹੋ ਗਿਆ, ਇੱਕ ਮੇਨ ਕਮਰਾ ਹੋ ਗਿਆ, ਉਹ ਤਾਂ ਇਹਨਾਂ ਨੇ ਵਾਲਪੇਪਰ ਕਰਵਾਈ ਰੱਖਿਆ। ਬਾਕੀ ਲੋਬੀ ਰਹਿ ਗਈ ਤੇ ਕਿਚਨ ਰਹਿ ਗਿਆ। ਤੇ ਆਪਾਂ ਕਦੇ ਵਾਲਪੇਪਰ ਲਗਵਾਉਣਾ ਹੋਇਆ ਖਰੀਦਣ ਤੋਂ ਬਾਅਦ ਵਾਲਪੇਪਰ ਆਪਾਂ ਲਗਵਾ ਲਵਾਂਗੇ, ਨਹੀਂ ਤਾਂ ਰੰਗ ਕਰਵਾ ਦਾਂਗੇ, ਨਹੀਂ ਕੋਈ ਜ਼ਿਆਦਾ ਇੰਨੀ ਜ਼ਰੂਰਤ ਹੈ ਨਹੀਂ ਇਹਨੂੰ।
ਬਾਕੀ ਤੁਸੀਂ ਦੇਖ ਹੀ ਲਈ ਪੂਰੀ ਕੋਠੀ ਤੇ ਵੀਡੀਓ ਹਲੇ ਤੱਕ ਮੁੱਕੀ ਨਹੀਂ ਹੈਗੀ ਜੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਵੀਡੀਓ ਹਲੇ ਤੱਕ ਬਹੁਤ ਪਈ ਆ ਜੀ, ਸਾਰੀ ਵੀਡੀਓ ਨੂੰ ਜਰੂਰ ਦੇਖਿਓ ਤੇ ਵੀਡੀਓ ਵਧੀਆ ਲੱਗੀ ਤੁਹਾਨੂੰ ਤਾਂ ਵੀਡੀਓ ਨੂੰ ਸਾਰੇ ਤੁਸੀਂ ਲਾਈਕ ਲਾਜ਼ਮੀ ਕਰ ਦਿਓ ਤੇ ਸ਼ੇਅਰ ਕਰ ਦਿਓ ਤੇ ਸਪੋਰਟ ਕਰਿਆ ਕਰੋ ਜੀ ਫੁੱਲ। ਤੇ ਉੱਪਰ ਆਪਾਂ ਨੂੰ ਇੱਕ ਮੋਂਟੀ ਮਿਲੂਗੀ, ਛੱਤ ਜਿਹੜੀ ਹੈਗੀ ਆ ਪੱਕੀ ਕਰਵਾਈ ਹੋਈ ਆ ਤੇ ਕੋਠੀ ਦੀ ਲੋਕੇਸ਼ਨ ਬਹੁਤ ਸਹੀ ਆਪਾਂ ਨੂੰ ਮਿਲ ਜੂਗੀ। ਤੇ ਰੇਟ ਤੁਹਾਨੂੰ ਮੈਂ ਕਨਫਰਮ ਕਰਵਾਈ ਦਿੱਤਾ ਸੀਗਾ ਤੇ ਉੱਨੀ ਲੱਖ ਰੁਪਿਆ ਡਿਮਾਂਡ ਆ, ਬਾਕੀ ਹੋ ਜੂਗਾ। ਦੋ ਬਿਸਵੇ ਦੀ ਤਾਂ ਗਲੀ ਹੈ ਜੀ, ਦਸ ਬਿਸਵਿਆਂ 'ਚ ਕੋਠੀ ਬਣੀ ਹੋਈ ਹੈ। ਤੇ ਕੋਠੀ ਦਾ ਜਿਹੜਾ ਪਿੰਡ ਹੈ ਜੀ ਉਹ ਹੈ ਆਲਮਪੁਰ ਮੰਦਰਾ ਜੀ ਤੇ ਡਿਸਟ੍ਰਿਕਟ ਇਹਨਾਂ ਨੂੰ ਲੱਗਦੀ ਹੈ mansa. ਜਾ ਕੇ ਕਿਸੇ ਨੇ ਦੇਖਣੀ ਹੋਵੇ ਕੋਠੀ ਇਹਨਾਂ ਦਾ ਪਿੰਡ ਜਾ ਕੇ ਦੇਖ ਸਕਦੇ ਹੋ। ਤੇ ਕੋਈ ਗੱਲ ਕਰਨੀ ਹੈ ਕਿਸੇ ਵੀ ਤਰ੍ਹਾਂ ਦੀ ਤਾਂ ਮਾਲਕ ਨਾਲ ਤੁਹਾਡੀ ਗੱਲ ਸਿੱਧੀ ਹੋ ਜੂਗੀ। ਤੇ ਨੰਬਰ ਤੁਹਾਨੂੰ ਮੈਂ ਮਾਲਕ ਦਾ ਕਨਫਰਮ ਕਰਵਾ ਦੇਣਾ ਜੀ। ਨੰਬਰ ਹੈ ਮਾਲਕ ਦਾ ਚੁਰਾਸੀ ਦੋ ਸੌ ਇਕਹੱਤਰ ਜ਼ੀਰੋ ਤਿਹੱਤਰ ਉਨਾਸੀ। ਦੁਬਾਰਾ ਫਿਰ ਤੋਂ ਦੱਸ ਦੇਣਾ ਜੀ, ਚੁਰਾਸੀ ਦੋ ਸੌ ਇਕਹੱਤਰ ਜ਼ੀਰੋ ਤਿਹੱਤਰ ਉਨਾਸੀ। ਇਸੇ ਨੰਬਰ ਤੇ ਮਾਲਕ ਨਾਲ ਤੁਸੀਂ ਗੱਲ ਕਰ ਸਕਦੇ ਹੋ ਜੇ ਕਿਸੇ ਨੇ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਵੇ ਜੀ। ਬਾਕੀ ਸਾਰਾ ਕੁਝ ਤੁਸੀਂ ਦੇਖ ਰਹੇ ਹੋ ਤੇ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਤੁਹਾਨੂੰ ਜਰੂਰ ਦੱਸੋ ਜੀ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਹੈ ਵੀਡੀਓ ਤਾਂ ਵੀਡੀਓ ਨੂੰ ਸਾਰੇ ਤੁਸੀਂ ਲਾਈਕ ਵੀ ਲਾਜ਼ਮੀ ਕਰਿਓ, ਸ਼ੇਅਰ ਲਾਜ਼ਮੀ ਕਰਿਓ ਤੇ ਸਪੋਰਟ ਕਰਿਆ ਕਰੋ ਜੀ ਫੁੱਲ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ ਤੋਂ ਦੇਖ ਰਹੇ ਹੋ, ਕਿਤੋਂ ਵੀ ਦੇਖ ਰਹੇ ਹੋ ਜੀ, ਜੇ ਤੁਹਾਡੇ ਕੋਲੇ ਵੀ ਕੋਠੀ ਹੈ, ਘਰ ਆ, ਮਕਾਨ ਹੈ, ਤੁਸੀਂ ਵੇਚਣਾ ਜੇਕਰ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਕੇ ਇੱਕ ਵੀਡੀਓ, ਪੂਰੀ ਜਾਣਕਾਰੀ ਤੇ ਦਸ ਬਾਰਾਂ ਫੋਟੋਆਂ ਆਪਣੇ ਕੋਲੇ ਭੇਜ ਕੇ ਬਿਲਕੁਲ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਚਾਹੇ ਤੁਹਾਡੇ ਕੋਲੇ ਕਿਸੇ ਵੀ ਏਰੀਏ 'ਚ ਕੋਠੀ ਹੈ, ਘਰ ਹੈ, ਮਕਾਨ ਹੈ, ਕਿੰਨੇ ਵੀ ਮਤਲਬ ਕਿ ਵੱਡੇ ਏਰੀਏ 'ਚ ਹੈ, ਵੱਡੀ ਹੈ, ਛੋਟੀ ਹੈ, ਕਿਵੇਂ ਹੈ ਜੀ। ਤੇ ਆਪਾਂ ਹਰ ਤਰ੍ਹਾਂ ਦੀ ਐਡ ਕਰਦੇ ਹਾਂ, ਹਰ ਏਰੀਏ 'ਚੋਂ, ਹਰ ਕੋਠੀ ਦੀ, ਹਰ ਮਕਾਨ ਦੀ, ਹਰ ਏਰੀਏ 'ਚੋਂ, ਜਿਵੇਂ punjab, ਹਰਿਆਣਾ, ਰਾਜਸਥਾਨ, ਹਿਮਾਚਲ ਪ੍ਰਦੇਸ਼, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ ਭੇਜ ਸਕਦੇ ਹੋ ਆਪਣੇ ਕੋਲੇ। ਤੇ ਤੁਸੀਂ ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਜੀ ਤਾਂ ਨੀਚੇ ਤੁਹਾਨੂੰ ਇੱਕ Subscribe ਦਾ ਬਟਨ ਮਿਲੂਗਾ, ਚੈਨਲ ਨੂੰ Subscribe ਲਾਜ਼ਮੀ ਕਰ ਦਿਓ ਸਾਰੇ। ਤੇ ਵੀਡੀਓ ਚੰਗੀ ਲੱਗੀ ਹੈ, ਵਧੀਆ ਲੱਗੀ ਆ ਤਾਂ ਵੀਡੀਓ ਨੂੰ ਲਾਈਕ ਵੀ ਕਰ ਦਿਓ, ਸ਼ੇਅਰ ਵੀ ਕਰ ਦਿਓ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ, ਕਿਹੜੇ ਪਿੰਡ 'ਚੋਂ, ਸ਼ਹਿਰ 'ਚੋਂ, ਕਿੰਨੇ ਰੇਟ ਦੇ ਵਿੱਚ ਆਪਾਂ ਤੁਹਾਡੇ ਖਾਤਰ ਘਰ, ਕੋਠੀ, ਮਕਾਨ ਲੈ ਕੇ ਪਹੁੰਚੀਏ, ਦੱਸਿਓ ਮੈਨੂੰ, ਲੈ ਕੇ ਜਲਦੀ ਪਹੁੰਚ ਜਾਵਾਂਗੇ। ਬਾਕੀ ਕੋਠੀ ਦੀ ਜਾਣਕਾਰੀ ਤੁਹਾਨੂੰ ਸਾਰੀ ਮਿਲ ਗਈ ਤੇ ਕਮੈਂਟ ਲਾਜ਼ਮੀ ਕਰਿਓ ਕਿਵੇਂ ਦੀ ਲੱਗੀ ਕੋਠੀ। ਤੇ ਇਸੇ ਤਰ੍ਹਾਂ ਦੀਆਂ ਹੋਰ ਆਪਣੇ ਕੋਲੇ ਬਹੁਤ ਸਾਰੀਆਂ ਕੋਠੀਆਂ ਆਈਆਂ ਪਈਆਂ, ਜਲਦੀ ਆਪਾਂ ਲੈ ਕੇ ਪਹੁੰਚਦੇ ਹਾਂ ਜੀ। ਤੇ ਸਤਿ ਸ੍ਰੀ ਅਕਾਲ ਜੀ, ਤੇ ਮਿਲਦੇ ਹਾਂ ਜਲਦੀ ਆਪਾਂ। ਤੇ ਅੱਜ ਦੀ ਵੀਡੀਓ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ ਜੀ।